ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਬਣ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ, ਠੀਕ ਠਾਕ, ਵਧੀਆ, ਕਿਰਪਾ ਗੁਰੂ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਤਪਾ ਬਾਈ।
ਫੋਨ ਨੰਬਰ ਹੈਗਾ ਆਪਣਾ 99154 66734।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਨੇੜੇ ਪਿੰਡ ਭਦੌੜ ਦੇ ਤਪਾ ਹਨਾ?
ਹਾਂ, ਭਦੌੜ ਤੇ ਤਪਾ, ਜੇ ਇੱਧਰਲੇ ਪਾਸੇ ਆਉਣਾ ਆਪਾਂ ਨੂੰ ਤਪਾ ਪੈ ਜਾਂਦਾ ਬਸ, ਇਧਰੋਂ ਭਦੌੜ 6 ਕਿਲੋਮੀਟਰ ਆਪਾਂ।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਤੀਜੇ ਸੂਏ ਨੂੰ ਗੱਭਣ ਹੈਗੀ, ਦੂਜਾ ਸੂਈ ਵੀ ਹੈ।
ਠੀਕ ਆ।
4.5 ਮਹੀਨਿਆਂ ਦੀ ਗੱਭਣ ਆ, ਦੁੱਧ 9 ਲੀਟਰ।
4.5 ਮਹੀਨਿਆਂ ਦੀ ਗੱਭਣ, ਦੁੱਧ 9 ਲੀਟਰ, ਚੈੱਕ ਪਾਸ।
ਹਾਂ, ਚੈੱਕ ਪਾਸ, ਅਗਲਾ ਆਪਦੀ ਚੋ ਕੇ ਕਰਾ ਕੇ ਲਿਜਾਵੇ। ਢਾਂਚਾ ਢੂੰਚਾ ਵਹਿੜ ਦਾ ਚੰਗਾ, ਥੋੜੀ ਜਿਹੀ ਫਿੱਕੀ ਜ਼ਰੂਰ ਹੈ। ਮਾਲ ਵੱਧ ਸੀ ਬੰਦੇ ਦਾ, ਪਾਊਡਰ ਪਾਡਰ ਭਾਲਦੀ ਹੈ, ਤੈਨੂੰ ਪਤਾ ਵਹਿੜ ਸਾਂਭਣ ਵਾਲੀ ਹੈ।
ਸਹੀ ਗੱਲ।
ਦੁੱਧ ਵਹਿੜ ਦਾ 28 ਕਿਲੋ ਐ ਕੱਢਿਆ ਵਾ ਖੁੱਲਣ ਖੁੱਲਾ ਬਰੀਕੀਆਂ
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਫੁੱਲ ਚੰਗਾ, ਫੁੱਲ ਵੱਡਾ ਕੱਦ ਆ, ਜਾਤ ਬਰੀਡ ਫੁੱਲ ਆ, ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ, ਚੰਗੀ ਆ ਬੈੜ ਬਾਈ। ਤੇ ਦੁੱਧ ਵੀ 9 ਲੀਟਰ ਬਾਈ ਕਹਿੰਦਾ ਹਾਜ਼ਰ ਆ। ਥਣ ਥੁਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਬੈੜ ਦਾ ਬਾਈ।
ਬਰੀਕੀਆਂ ਬਰੂਕੀਆਂ ਬਹੁਤ ਆ ਵਹਿੜ ਦੇ ਵਿੱਚ।
ਸਹੀ ਗੱਲ ਆ, ਬਰੀਕੀਆਂ ਬਰੂਕੀਆਂ ਬਹੁਤ।
ਸੈਨਿੰਗ ਗੱਲ ਕਰ ਵੀ ਬਸ ਇੰਨਾ ਕਹਿ ਵੀ ਮਾਲ ਜ਼ਿਆਦੇ ਹੋਣ ਦੇ ਕਰਕੇ ਉਹਦੇ ਕੋਲੇ ਜਗ੍ਹਾ ਤੰਗ ਸੀ ਬੰਦੇ ਕੋਲੇ।
ਠੀਕ ਆ।
ਫਾਰਮ ਦੀ ਵਧੀਆ ਦੀ ਹੈ। ਬਾਕੀ ਹਲੇ ਤੈਨੂੰ ਪਤਾ ਥੋੜਾ ਜਿਹਾ ਗਰਮੀ ਵੱਧ ਆ, ਵੱਡੀ ਗਾਂ ਗਰਮੀ ਮੰਨਦੀ ਮੰਨਦੀ।
ਸਹੀ ਗੱਲ ਆ। ਤੇ ਕੀ ਮੁੱਲ ਆ ਜੀ ਇਹਦਾ?
ਇਹਦਾ 47,000 ਚੋਂ ਮਾਨਤਾਨ ਕਰਦਾ ਜੀ।
47,000 ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਚੰਗਾ, ਕੱਦ ਚੰਗਾ, ਰੰਗ ਰੂਪ ਚੰਗਾ, ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਨੇੜੇ ਤੋਂ ਚੈੱਕ ਕਰ ਲਓ, ਨਾੜਾਂ ਨੂੜਾਂ ਬਹੁਤ ਚੰਗੀਆਂ। ਮੁੱਲ ਇਹਦਾ 47।
47,000 ਚੋਂ ਮਾਨਤਾਨ।
ਠੀਕ ਆ ਬਾਈ। ਅੱਗੇ ਅੰਕਲ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੋ ਦੰਦ ਵੱਛੀ ਹੈਗੀ, ਆਪ ਵੀ ਜਰਸੀ ਹੈ, ਮਗਰ ਵੀ ਜਰਸੀ ਵੱਛੀ ਹੈ ਇਹਦੇ।
ਦੋ ਦੰਦ ਬੈੜ ਬਾਈ। ਤੇ ਸੂਆ ਕਿਹੜਾ?
ਪਹਿਲੇ ਹੀ ਆ ਦੋ ਦੰਦ ਬੱਚੀ ਪਹਿਲੇ ਬੱਚੀ ਆ ਜੇ।
ਪਹਿਲਾ ਸੂਆ ਤੇ ਸੂਈ ਸਵਾਈ, ਬੱਚਾ ਮਗਰ ਬੱਚੀ। ਬੱਚੀ ਦੀ ਕੁਆਲਿਟੀ ਚੈੱਕ ਕਰੋ ਪਹਿਲਾਂ।
ਮੈਂ ਕਿਹਾ ਬਾਹਲੀ ਕੁਆਲਿਟੀ ਚੰਗੀ ਆ, ਬਾਹਲੇ ਚੰਗੇ ਸੀਮਨ ਦੀ ਆ ਵੱਛੀ। ਉੱਠ ਪੁੱਤ,
ਬੱਚਾ ਮਗਰ ਵੱਛੀ ਨੂੰ ਜਨਮ ਦਿੱਤਾ। ਬੈੜ ਦੀ ਫੇਸ ਬਿਊਟੀ ਚੈੱਕ ਕਰੋ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਕਰਮ ਵਾਲੀ ਦਾ ਬਹੁਤ ਚੰਗਾ, ਥਣ ਬੜਾ ਕਮਾਲ ਦਾ ਲੱਗਿਆ। ਚਵਾਈ ਕਿਵੇਂ ਅੰਕਲ?
ਬਾਹਲੀ ਚਵਾਈ ਓਕੇ ਦੇ ਨੰਬਰ ਹੈ।
ਲੈ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਈ।
ਬਾਕੀ ਠੰਡੀ ਠੁੰਡੀ ਬਹੁਤ ਆ, ਅੰਤ ਕੋਈ ਨਹੀਂ, ਮਤਾ ਮੁਤਾ ਬਹੁਤ ਸੀਲ।
ਤੋਰ ਦੇ ਬਾਈ।
ਦੋ ਜਾਨਵਰ ਹੈ, ਇਹ ਕਿਹੜਾ ਹੁਣ 10 ਬਰੇ ਚੋਣ ਵਾਲੀ ਚੀਜ਼ ਹੈ।
ਸਹੀ ਗੱਲ ਆ ਬਾਈ। ਬੈੜ ਡੰਗ ਆ, ਕੋਈ ਬੁੱਢੀ ਨਹੀਂ ਹੈਗੀ ਬਾਈ।
ਹਾਂ,
ਤੇ ਬੱਚਾ ਹੀ ਮਗਰ ਵੱਛੀ ਆ, ਸੂਈ ਸਵਾਈ, ਜੇਰ ਜੂਰ ਓਕੇ ਆ।
ਸਭ ਕੁਛ ਓਕੇ ਆ। ਤੜਕੇ 4 ਵਜੇ ਸੂਈ ਹੈ। ਬਾਕੀ ਬੋਲੇ ਚੋਂ ਵੀ ਆਪਾਂ ਮੰਨ ਲਾ ਵੀ 6 ਕਿਲੋ ਬਹੁਤ ਚੋਤ ਆ।
ਠੀਕ ਆ।
ਤੇ ਮੁੱਲ ਕੀ ਇਹਦਾ ਫਿਰ?
ਇਹਦਾ ਮੁੱਲ ਮੰਨ ਲਓ ਵੀ ਆਪਾਂ ਬੜਾ ਮੂੰਹ ਨਹੀਂ ਡਰਦੇ, 73,000 ਚੋਂ ਮਾਨਤਾਨ ਕਰਦਾ।
ਠੀਕ ਆ।
ਠੰਡੀ ਠੁੰਡੀ ਦਾ ਲੈ ਅੰਤ ਕੋਈ ਨਹੀਂ, ਭਾਵੇਂ ਜਮਾ ਦੋਨੇ ਪਾਸੇ ਬਹਿ ਜੀ।
73,000 ਰੁਪਇਆ ਮੁੱਲ ਆ।
ਲੈ ਲੈ
ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜੂ। ਠੰਡੀ ਸੀਲ ਪੂਰੀ ਆ, ਜਿਵੇਂ ਮਰਜੀ ਬੈਠਾ ਰਹੇ। ਅਡਰ ਦੇਖੋ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗਏ ਤੇ ਰੰਗ ਰੂਪ।
ਬਾਕੀ ਸੈਨਿਕ ਸੂਨ ਬੱਚੀ ਦੀ ਦੇਖ ਤੇ ਦੇਖ ਨੁਕਰੀ ਘੋੜੀ ਵਾਂਗੂ ਐ ਕੰਨ ਜੋੜਦੀ ਐ।
ਸਹੀ ਗੱਲ ਆ, ਖੜਨੀ ਖੋੜਨੀ।
ਜਿਹਨੇ ਬਰੀਡ ਕੁਆਲਿਟੀ ਤਿਆਰ ਕਰਨੀ, ਉਹਨਾਂ ਨੇ ਦੁੱਧ ਦੀ ਕੁਆਲਿਟੀ ਦੇਖੀ।
ਸਹੀ ਗੱਲ ਆ ਬਾਈ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਸਨੱਖ ਬਣਾ ਬੈੜ ਦੇ ਵਿੱਚ ਬਹੁਤ ਆ, ਬਿਊਟੀ ਪੱਖ ਤੇ ਮਿਲਕ ਪੱਖ ਦੋਨੇ ਚੰਗੇ ਨੇ।
ਤੇ ਲੋਕ ਥੋੜੇ ਜਿਹੇ ਕਮਲ 'ਚ ਵੜ ਜਾਂਦੇ ਆ, ਬਸ ਕੱਲਾ ਰੰਗ ਕਹਿ ਦੇਣਗੇ ਕਾਲਾ ਹੈ।
ਹੂੰ
ਜੇ ਬੱਚੀ ਦਾ ਰੰਗ ਲਾਲ ਹੁੰਦਾ ਨਾ, 1.25 ਲੱਖ ਦੀ ਵਿਕਣੀ ਸੀ ਬੱਚੀ, 100 ਨਹੀਂ ਸੀ ਘਟਦੀ।
ਹੂੰ ਹੂੰ ਸਹੀ ਗੱਲ ਆ।
ਆ ਜਾ ਪੁੱਤ।
ਮੁੱਲ ਬਾਈ ਕਹਿੰਦਾ ਵੀ ਜਾਇਜ਼ ਆ, ਆਰਡਰ ਊਡਰ ਚੰਗਾ, ਥਣ ਚੰਗਾ, ਦੰਦਾਂ 'ਚ ਵਹਿੜ ਆ, ਬੱਚਾ ਮਗਰ ਵੱਛੀ, ਸੂਈ ਸਵਾਈ। ਆਰਡਰ ਨੇੜੇ ਤੋਂ ਚੈੱਕ ਕਰ ਲਓ। ਅਜੇ ਚਵਾਈ 'ਚ ਟਾਈਮ ਪਿਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਹੋਰ ਵਧੀਆ ਤਿਆਰ ਕਰ ਲੈਣੀ।
ਬਾਕੀ ਪਰ ਨੂੰ ਦੋ ਜਾਨਵਰ ਆ, ਨਾਲ ਹੀ ਬੱਚੀ 14-15 ਮਹੀਨੇ 'ਚ ਤਿਆਰ ਹੋ ਜਾਣੀ ਆ ਡਾਕਟਰ। ਬੱਚੀ ਕਿਹੜਾ ਮਾੜੀ ਆ।
ਸਹੀ ਗੱਲ। ਹੂੰ
ਇਹ ਹੁਣ ਜਿਹੜੀ ਆ ਵਹਿੜ ਸੂਈ ਆ, ਇਹਦੀ ਆਪਦੀ ਮਾਂ ਦਾ 34 ਕਿਲੋ ਦਾ ਰਿਕਾਰਡ ਆ, ਜਿਹੜੇ ਮਾਲਕਾਂ ਦੇ ਘਰੇ ਖੜੀ ਆ ਲਈ।
ਹੂੰ ਠੀਕ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਆ, ਇਹ ਐਰ ਸਾਰਾ ਬੱਚੀ।
ਐਰ ਸ਼ਹਿਰ
ਥਣ ਥਣ ਦੇਖ ਕੇ ਇਹੋ ਜਿਹਾ ਲੱਗਿਆ, ਇਹਦੇ ਮਗਰ ਵੀ ਬੱਚੀ ਬਹੁਤ ਟੌਪ ਆ।
ਬੱਚਾ ਬਾਈ, ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਹੈ ਤੇ ਮਗਰੀ ਫਰੰਟ ਫਰੰਟ ਵੱਛੀ ਦਾ ਦੇਖੋ, ਐਰ ਸ਼ਹਿਰ ਵੱਛੀ ਆ ਨਾ।
ਉੱਠ ਪੁੱਤ, ਇਹਦੇ ਮਗਰ ਵੀ ਐਰ ਸੈਰ ਹੈਗੀ। ਹਾਂ ਦੇ
ਖੁਦ ਮਾਂ ਵੀ ਚੰਗੀ ਆ, ਲੈ ਫੇਸ ਫੂਸ ਮਾਂ ਦਾ ਵੀ ਬਹੁਤ ਚੰਗਾ ਬਈ, ਚੰਗੀ ਆ। ਤੇ ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ। ਖੋਲ ਲਿਆ ਅੰਕਲ, ਤੋਰ ਕੇ ਦਿਖਾ ਦੇ। ਕਿੰਨੇ ਕੁ ਬੋਲੇ ਤੇ ਹੁਣ?
ਹੁਣ ਇਹਦੇ ਥੱਲੇ ਮੰਨ ਲਾ ਵੀ ਇਹ ਬਸ ਆਹ ਤੜਕੇ 4 ਵਜੇ ਸੂਈ ਹੈ, ਕੱਲ ਹੱਥ ਨੇ ਸੂਈ ਹੈ।
ਠੀਕ ਆ।
ਇਹਨੂੰ ਅੱਜ ਪਹਿਲਾ ਦਿਨ ਕਹਿ ਲਓ, ਦੂਜਾ ਕਹਿ ਲਓ, 10-11 ਕਿਲੋ ਬੋਲੀ ਤੋਂ ਸਟਾਰਟ ਹੈ।
ਠੀਕ ਆ।
ਵੀ ਮੇਰਾ ਅੰਦਾਜ਼ਾ ਵੀ ਮਾਲਕਾਂ ਦਾ ਕਹਿ 17 ਕਿਲੋ ਪਹਿਲਾਂ ਦਾ ਚੋਇਆ, 18-19 ਕਿਲੋ ਦੁੱਧ ਐਤਕੀ ਬੱਚੀ ਪਾ ਦੂ।
ਹੂੰ ਹੂੰ ਠੀਕ ਆ।
ਪਹਿਲਾਂ ਚਾਹੇ ਵੱਧ ਪਾਇਆ ਘੱਟ ਪਾਇਆ।
ਸਹੀ ਗੱਲ ਆ।
ਬਾਕੀ ਤੂੰ
ਬਾਕੀ ਵੱਡੀ ਗੱਲ ਫੈਂਟ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ।
ਹਾਂ ਬਾਕੀ ਢਾਂਚਾ ਢੌਂਚਾ ਦੇਖ, ਸਨੱਖ ਪਣਾ ਵਹਿੜ ਦਾ,
ਢਾਂਚਾ ਢੂੰਚਾ ਕਮਾਲ ਆ, ਰੰਗ ਰੂਪ ਚੰਗਾ, ਬੱਚਾ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ।
ਚੀਜ਼ਾਂ ਵੀ ਦੋ ਨੇ। ਬਾਕੀ ਠੰਡੀ ਲੈ, ਗੁੱਲੇ ਵਾਲਾ ਥਣ ਐਂ ਬਹਿ ਜਾ, ਚਾਹੇ ਪੰਪ ਵਾਂਗੂ ਚਵਾਈ ਕਰੀਏ।
ਥਣ ਬੜਾ ਚੰਗਾ ਲੱਗਿਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ। ਪੰਪ ਵਰਗੀ ਬਾਈ ਕਹਿੰਦਾ ਚਵਾਈ ਆ ਇਹਦੀ, ਲੈ ਕਿਆ ਬਾਤ ਥਣ ਲੱਗਿਆ ਹਨਾ।
ਮੈਂ ਕਿਹਾ
ਮੁੱਲ ਕੀ ਅੰਕਲ ਇਹਦਾ?
ਇਹਦਾ ਆਪਾਂ 70,000 ਰੁਪਏ ਚੋਂ ਮਾਨਤਾਨ ਕਰਦਾ।
70,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਐਰ ਸ਼ਹਿਰ ਬਰੀਡ, ਬੱਚਾ ਵੀ ਐਰ ਸ਼ਹਿਰ ਮਗਰ ਵੱਛੀ, ਦੋ ਨਗ ਬਈ ਤਿਆਰ ਹੁੰਦੇ ਆ ਹਨਾ ਬਈ।
ਹਾਂ
ਤੇ ਦੁੱਧ ਕਰਮ ਵਾਲੀ ਨੇ ਚੰਗਾ ਪਾ ਲੈਣਾ, ਥਣ ਹਵਾਨੇ ਦੀ ਖੁੱਲੀ ਆ, ਬਰੀਕੀ ਬਰੂਕੀ ਚ ਵੜ ਬਹੁਤ ਆ ਜੀ।
ਅੱਗੇ ਅੰਕਲ 4 ਨੰਬਰ।
ਇਹ ਵੀ ਪਹਿਲਾ ਸੂਆ ਵੱਛੀ ਸੂਈ ਹੈਗੀ।
ਠੀਕ ਆ।
ਇਹ ਮੰਨ ਲਓ ਵੀ ਐ ਸੂਈ ਆ, ਸਵਾ ਕੁ ਮਹੀਨਾ ਵੱਛੀ ਪਹਿਲਾਂ ਸੂਪੀ।
ਸਵਾ ਮਹੀਨਾ ਪਹਿਲਾਂ ਠੀਕ।
ਹਾਂ। ਹੁਣ ਅੱਜ ਇਹਨੂੰ ਮੰਨ ਲਾ ਵੀ 8ਵਾਂ 9ਵਾਂ ਕੁ ਦਿਨ ਚਵਾਈ ਕਰਦਿਆਂ ਨੂੰ ਹੋਇਆ।
ਠੀਕ ਆ।
ਹੁਣ 11 ਕਿਲੋ ਦੁੱਧ ਹੋਊ। ਦੇਖ ਵੀ ਮੇਰਾ ਜਿਹੜਾ ਅੰਦਾਜ਼ਾ ਦੁੱਧ 15 ਦਾ ਪਾਊਗੀ ਖੁੱਲਾ। ਗਾਹਾਂ ਅਗਲੇ ਦੀ ਸਾਂਭ ਸੰਭਾਲ ਤੇ ਜੇ ਮੌਸਮ ਠੰਡਾ ਹੋ ਰਹਿ ਗਿਆ, ਮੀਂਹ ਮੂੰਹ ਚੰਗਾ ਪੈ ਗਿਆ ਤਾਂ ਖਾਣੀ 18 19 ਕਿਲੋ ਤੇ ਬਾਗੀ।
ਠੀਕ।
ਕਿਉਂ ਬਰੀਡ ਕੁਆਲਿਟੀ ਬਹੁਤ ਆ ਬਾਕੀ ਲੈ।
ਲੈ
ਠੰਡੀ ਠੁੰਡੀ ਦਾ ਤੇ ਅੰਤ ਕੋਈ ਨਹੀਂ ਚੋਣ ਚਾਣ ਦਾ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ
ਭਾਵੇਂ ਦੋਨੇ ਪਾਸੇ ਬਹਿ ਕੇ ਚੋ ਲਾ ਤਾਂ ਵੀ ਨਹੀਂ ਕੋਈ ਚੱਕਰ।
ਲੈ ਥਣ ਵਗੈਰਾ ਦਿਖਾਉਨੇ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਨਾੜਾਂ ਨੂੜਾਂ ਫੁੱਲ ਚੰਗੀਆਂ। ਜਿਵੇਂ ਮਰਜ਼ੀ ਬਾਈ ਕਹਿੰਦਾ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਅਡਰ ਦੇਖੋ, ਅਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ। ਥੋੜਾ ਜਿਹਾ ਪਹਿਲਾਂ ਸੂਪੀ, ਜੇ ਕਿਤੇ ਬਾਈ ਕਹਿੰਦਾ ਤਿਆਰ ਹੋ ਕੇ।
ਚਾਰੇ ਦੰਦ ਵੱਛੀ ਆ ਮੂੰਹੋਂ।
ਚਾਰ ਦੰਦ।
ਹਾਂ।
ਚਾਰ ਦੰਦ ਵੈੜ ਬਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਚੰਗਾ ਬਾਈ।
ਨਿਖਰਨਾ ਤਾਂ ਹਲੇ, ਹੁਣ ਤਾਂ ਨਿਖਰਨਾ ਸੀ, ਇਸ ਟਾਈਮ ਤਾਂ ਇਹਨੇ ਲਾਹੁਣ ਨੂੰ ਸਟਾਰਟ ਹੋਣਾ ਸੀ। ਵੱਛੀ ਦਾ ਸਨੱਖਪਣਾ ਵੇਖ ਵੱਛੀ ਦੇ ਵਿੱਚ।
ਸਨੱਖਪਣਾ ਤਾਂ ਬਾਈ ਮੈਂ ਕਹਿੰਦਾ ਕਮਾਲ ਹੀ ਆ। ਤੋਰਾ ਦੇਖੋ, ਅਡਰ ਦੀ ਜਿਹੜੀ ਫਿਟਿੰਗ ਆ ਬਹੁਤ ਸੋਹਣੀ ਆ ਬਾਈ। ਤੇ ਬਾਕੀ ਹਜੇ ਬਾਈ ਕਹਿੰਦਾ ਵੱਧਦੀ ਜਾਂਦੀ ਆ ਦੁੱਧ, ਦੁੱਧ ਚੰਗਾ ਪਾ ਦੂਗੀ, ਚੰਗੀ ਆ ਵੈੜ ਬਾਈ। ਕੀ ਮੁੱਲ ਅੰਕਲ ਇਹਦਾ?
ਇਹਦਾ ਮੁੱਲ 55,000 ਚੋਂ ਮਾਣ ਤਾਨ ਕਰ ਦਾਂਗੇ, ਇਹ ਜਿਹੀਆਂ ਆਪਾਂ ਉਸ ਤਰ੍ਹਾਂ ਵੱਛੀਆਂ 45 45,000 ਨੂੰ ਵੇਚਦੇ।
ਸਹੀ ਗੱਲ ਆ। 55,000 ਰੁਪਿਆ ਮੁੱਲ ਆ ਬਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਖੜ ਜਾ ਪੁੱਤ।
ਕੱਦ ਵਿੱਡ, ਰੰਗ ਰੂਪ, ਥਣ ਹਵਾਨਾ ਚੰਗਾ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਨਾ?
ਹਾਂ।
ਠੀਕ ਆ।
ਬਾਕੀ ਫਿਟਿੰਗ ਦੇਖ ਲੈ ਇਹਦੀ ਵੱਛੀ ਦੀ।
ਫਿਟਿੰਗ ਤਾਂ ਕਮਾਲ।
ਜਿੱਦਣ ਨੂੰ ਇਹਨੇ 15 18 ਕਿਲੋ ਤੇ ਆਣਾ ਨਾ, ਐ ਦੱਸੂਗੀ ਮੱਲਾਂ ਵਾਂਗੂ। ਲੋਕਾਂ ਵਾਂਗੂ ਹੇਰ ਫੇਰ ਕਰਨੀ ਹੋਵੇ, ਆਪਾਂ ਵੀ 70 ਦੀ ਵੇਚ ਸਕਦੇ ਹਾਂ ਬੱਚਾ ਖੜਾ ਕੇ, ਨਹੀਂ ਆਪਾਂ ਉਹ ਕੰਮ ਕਰਨਾ ਨਹੀਂ।
ਸਹੀ ਗੱਲ ਆ। ਨਗ ਸੀਗੇ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ ਤੇ ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਫੋਟੋ।